ਧੰਨ ਗੁਰੂ ਨਾਨਕ, ਜਗਤ ਗੁਰੂ ਨਾਨਕ ਦੇਵ ਜੀ ਜਦੋਂ ਉਹਨਾਂ ਨੇ ਕਲਯੁਗ ਦੇ ਵਿੱਚ ਜਨਮ ਲਿਆ ਤਾਂ ਸਮਾਜ ਦੇ ਵਿੱਚ ਜਿੰਨੀਆਂ ਬੁਰੀਆਂ ਬੁਰਿਆਈ ਸੀ ਉਸ ਨੂੰ ਦੂਰ ਕਰਨ ਦੇ ਵਿੱਚ ਉਹਨਾਂ ਨੇ ਆਲ ਵਰਲਡ, ਪੂਰੀ ਧਰਤੀ ਤੇ ਕਿ ਉਹਨਾਂ ਨੇ ਇਨਸਾਨੀਅਤ ਦਾ ਪ੍ਰਚਾਰ ਕੀਤਾ। ਉਹਨਾਂ ਨੇ ਵੈਰ ਵਿਰੋਧ, ਈਰਖਾ, ਨਫ਼ਰਤ ਔਰ ਕਿਸ ਤਰੀਕੇ ਦੇ ਨਾਲ ਮਨੁੱਖ ਦੀਆਂ ਭਾਵਨਾਵਾਂ, ਕਦਰਾਂ ਕੀਮਤਾਂ ਨੂੰ ਸਮਝਣਾ, ਉਹਨਾਂ ਦਾ ਪ੍ਰਚਾਰ ਬਹੁਤ ਉੱਚੇ ਲੈਵਲ ਤੇ, ਮਤਲਬ ਅੱਜ ਤੱਕ ਇਸ ਧਰਤੀ ਤੇ ਕੋਈ ਵੀ ਇੱਦਾਂ ਪੀਰ ਪੈਗੰਬਰ ਅਵਤਾਰ ਨਹੀਂ ਹੋਇਆ ਜੋ ਧੰਨ ਗੁਰੂ ਨਾਨਕ ਦੇਵ ਜੀ ਨੇ ਆਲ ਵਰਲਡ ਦੇ ਵਿੱਚ ਜੋ ਪ੍ਰਚਾਰ ਕੀਤਾ ਤੇ ਉਹਨਾਂ ਨੂੰ ਵੱਖ-ਵੱਖ ਨਾਵਾਂ ਦੇ ਨਾਲ ਵੱਖ-ਵੱਖ ਇਸ ਧਰਤੀ ਦੇ ਕੋਨਿਆਂ ਤੇ ਉਹ ਯਾਦ ਕੀਤਾ ਜਾਂਦਾ ਹੈ। ਸੋ ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਦੀ ਤੀਸਰੀ ਜੋਤ ਧੰਨ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਹੀ ਸਮਾਜ ਦੇ ਵਿੱਚ ਜੋ ਕੁਰੀਤੀਆਂ ਫੈਲੀਆਂ ਹੋਈਆਂ ਸਨ ਉਹਨਾਂ ਨੂੰ ਦੂਰ ਕਰਨ ਵਾਸਤੇ ਬਹੁਤ ਉੱਚੇ ਪੱਧਰ ਤੇ ਉਹ ਜੋ ਉਪਰਾਲੇ ਕੀਤੇ, ਜਿਵੇਂ ਕਿ ਘੁੰਡ ਕੱਢਣਾ, ਸਤੀ ਪ੍ਰਥਾ। ਸਤੀ ਪ੍ਰਥਾ ਮਤਲਬ ਕਿ ਭਰ ਜਵਾਨੀ ਦੇ ਵਿੱਚ ਜੇਕਰ ਕਿਸੇ ਦਾ ਪਤੀ ਇਸ ਦੁਨੀਆ ਤੋਂ ਚਲਾ ਜਾਂਦਾ ਸੀ ਤਾਂ ਉਸ ਔਰਤ ਨੂੰ ਹੀ ਉਸ ਚਿਖਾ ਦੇ ਨਾਲ ਸੜਨਾ ਪੈਂਦਾ ਸੀ। ਜੇਕਰ ਉਹ ਨਹੀਂ ਸੜਦੀ ਤੇ ਆਸ-ਪਾਸ ਜੋ ਲੋਕ ਉਹਨੂੰ ਧੱਕੇ ਮਾਰ-ਮਾਰ ਕੇ ਉਸਦੀ ਚਿਖਾ ਦੇ ਵਿੱਚ ਸੁੱਟਦੇ ਸਨ, ਕਿਉਂਕਿ ਲੋਕਾਂ ਦਾ ਮੰਨਣਾ ਸੀ ਕਿ ਜੇਕਰ ਇਹਦਾ ਸੁਹਾਗ ਉੱਜੜ ਗਿਆ ਤੇ ਹੁਣ ਇਸ ਨੂੰ ਜੀਵਨ ਦਾ ਕੋਈ ਅਧਿਕਾਰ ਨਹੀਂ। ਤੇ ਸੋਚੋ, ਇਹੋ ਜਿਹੀਆਂ ਗੰਦੀਆਂ ਜੋ ਗੱਲਾਂ ਅੱਜ ਸਮਾਜ ਦੇ ਵਿੱਚ ਜੇਕਰ ਦੂਰ ਹੋਈਆਂ ਤਾਂ ਉਹ ਹਨ ਧੰਨ ਗੁਰੂ ਨਾਨਕ ਦੇਵ ਜੀ ਦਾ ਉਪਰਾਲਾ, ਧੰਨ ਗੁਰੂ ਅਮਰਦਾਸ ਜੀ, ਦਸਾਂ ਗੁਰੂਆਂ ਸਾਹਿਬ ਨੇ ਜੋ ਆਪਣੇ ਜੀਵਨ ਕਾਲ ਦੇ ਵਿੱਚ ਸਮਾਜ ਦੇ ਵਿੱਚ ਇੱਕ ਇਨਸਾਨੀਅਤ ਨੂੰ ਪਹਿਚਾਨਿਆ, ਭਾਵਨਾਵਾਂ ਨੂੰ ਪਹਿਚਾਨਿਆ ਔਰ ਸਿੱਖੀ ਦਾ ਜੋ ਪ੍ਰਚਾਰ ਕੀਤਾ। ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਇੱਕ ਖੁਸ਼ਕਿਸਮਤ ਸਾਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਔਰ ਸਾਨੂੰ ਵਾਹਿਗੁਰੂ ਨੇ, ਰੱਬ ਨੇ ਵਹਿਮਾਂ ਭਰਮਾਂ ਤੋਂ, ਜੰਜਾਲਾਂ ਤੋਂ ਬਹੁਤ ਜ਼ਿਆਦਾ ਉੱਪਰ ਕੱਢਿਆ ਹੋਇਆ ਹੈ। ਪਰ ਫਿਰ ਵੀ ਅੱਜ ਜੇਕਰ ਦੇਖਦੇ ਹਾਂ ਕਿ ਸਿੱਖ ਧਰਮ ਦੇ ਵਿੱਚ ਕਿਸੇ ਨੂੰ ਵੀ ਪੁੱਛੋ, ਅਦਰ ਸਟੇਟ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਸਿੱਖ ਕਦੀ ਵੀ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ। ਪਰ ਅੱਜ ਤੁਸੀਂ ਦੇਖੋ ਕਿ ਹਰ ਸਿੱਖ ਉਹ ਕਹਿਣਗੇ ਜੀ ਅਸੀਂ ਫਲਾਣੇ ਸਿੱਖ ਹਾਂ, ਅਸੀਂ ਉਹ ਸਿੱਖ ਹਾਂ, ਮਤਲਬ ਕਿ ਆਪਣੀ ਸਿੱਖ ਨਾਮ ਦੇ ਪਿੱਛੇ ਜਾਤ ਗੋਤ ਨੂੰ ਲਾਉਣ ਵਾਲੇ ਲੋਕ, ਉਹਨਾਂ ਨੇ ਹਜੇ ਵੀ ਇਤਿਹਾਸ ਨੂੰ ਨਹੀਂ ਪੜ੍ਹਿਆ, ਉਹਨਾਂ ਨੇ ਹਜੇ ਵੀ ਇਨਸਾਨੀਅਤ ਨੂੰ ਨਹੀਂ ਪਹਿਚਾਨਿਆ। ਉਹਨਾਂ ਦੇ ਮਨ ਦੇ ਵਿੱਚ ਹਜੇ ਵੀ ਹੰਕਾਰ ਜਾਤ ਦਾ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈ ਤੇ ਜਿਨ੍ਹਾਂ ਦੇ ਮਨ ਦੇ ਵਿੱਚ ਜਾਤ ਦਾ ਹੰਕਾਰ ਹੋਵੇ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਜਦੋਂ ਅਸੀਂ ਧੰਨ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਪੜ੍ਹਾਂਗੇ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਤਾਂ ਜੋ ਦਿਮਾਗ ਹੈ ਉਹ ਖੁੱਲ੍ਹ ਜਾਂਦਾ ਹੈ ਕਿ ਉਹਨਾਂ ਨੂੰ ਵਾਸਤੇ ਤੇ ਇਹ ਗੱਲਾਂ ਬਹੁਤ ਜ਼ਿਆਦਾ ਛੋਟੀਆਂ ਹੈ ਹੀ ਨਹੀਂ ਸਨ। ਉਹਨਾਂ ਨੇ ਇਹਨਾਂ ਗੱਲਾਂ ਨੂੰ ਮਿਟਾਉਣਾ ਚਾਹਿਆ ਤੇ ਅੱਜ ਲੋਕ ਆਪਣੇ ਨਾਮ ਦੇ ਪਿੱਛੇ ਬਰਾੜ, ਸੰਧੂ ਜਾਂ ਹੋਰ ਕੋਈ ਇਸ ਤਰ੍ਹਾਂ ਦੀਆਂ ਜਾਤਾਂ ਗੋਤਾਂ ਲਾ ਕੇ ਖੁਦ ਨੂੰ ਕਹਿੰਦੇ ਹਨ ਕਿ ਅਸੀਂ ਗੁਰੂ ਦੇ ਸਿੱਖ ਹਾਂ।